ਨਾ ਮੈਂ ਹਿੰਦੂ ਆਂ, ਨਾ ਮੈਂ ਮੁਸਲਮਾਨ ਆਂ, ਨਾ ਸਿੱਖ ਆਂ। ਸਿੱਖ ਆਂ, ਅਸੀਂ ਤਾਂ ਰੱਬ ਦੇ ਪਿਆਰੇ ਆਂ। ਇੱਕ ਕੌਮ ਆ ਸਾਡੀ।
ਵਾਹ।
ਬਾਬੇ ਨਾਨਕ ਨੂੰ ਗੋਰਖ ਨੇ ਕਿਹਾ ਤਾਂ, ਕਹਿੰਦਾ, ਉਹ ਕੰਨ ਪੜਵਾ ਦੇਵਾਂ ਤੇਰੇ, ਕਹਿੰਦਾ, ਤੈਨੂੰ ਦੁਨੀਆ ਮੰਨੂਗੀ? ਕਹਿੰਦਾ, ਨਹੀਂ। ਕਹਿੰਦਾ, ਅਸੂਲ ਚੰਗੇ ਹੋਣਗੇ ਤਾਂ ਦੁਨੀਆ ਮੰਨੂਗੀ। ਕਹਿੰਦਾ, ਤੇਰੇ ਅਸੂਲ ਕਹੇ ਜਿਹੇ ਆ? ਕਹਿੰਦਾ, ਦੱਸਾਂ? ਕਹਿੰਦਾ, ਦੱਸ। ਕਹਿੰਦਾ, ਉਹ ਕਹਾਂ ਕਟਾਈ ਇੰਦਰੀ, ਕਹਾਂ ਪੜਾਏ ਕਾਨ, ਸੂਰਤ ਬਣਾਈ ਰੱਬ ਦੀ, ਕਿਉਂ ਭੰਨਦੇ ਆ ਬੇਈਮਾਨ। ਜਾਂ ਦੇਖੋ ਜਾ ਕੇ ਸ਼ਿਵ ਜੀ ਨੂੰ ਪੁੱਛੋ ਜਾਂ ਬਰਮਾ ਨੂੰ ਪੁੱਛੋ ਜਾਂ ਪੁੱਛੋ ਦੇਵਤੇ ਹੋਏ ਆ ਜਿਹੜਿਆਂ ਨੇ ਤਪ ਕਰਿਆ, ਉਹਨਾਂ ਨੂੰ ਦੁਨੀਆ ਮੰਨਦੀ ਆ। ਕਿੱਥੋਂ ਆਏ ਹੋ ਤੁਸੀਂ?
ਅਸੀਂ ਰੋਪੜ ਤੇ ਆਏ ਹਾਂ ਜੀ। ਅਸੀਂ ਤਾਂ ਉਹ ਬੇਬੇ ਕੋਲ ਆਏ ਸੀਗੇ ਸਾਹਮਣੇ, ਬੇਬੇ ਸੁਰਜੀਤ ਕੌਰ ਕੋਲ।
ਉਹ ਦਵਾਈ ਦਿੰਦੀ ਆ, ਉਹ ਮੇਰੀ ਭਰਜਾਈ ਆ, ਉਹ ਮੇਰੇ ਤੇ 5 ਸਾਲ ਬੜੀ ਆ, ਉਹ 110 ਸਾਲ ਦੀ ਹੋ ਗਈ।
ਉਹ ਕਹਿੰਦੇ 105 ਸਾਲ।
110 ਸਾਲ ਦੀ ਆ ਉਹ।
ਹੈ 110 ਸਾਲ ਦੀ ਹੈ।
ਹਾਂ। ਉਹ ਗੋਸਲਾਂ ਦਾ ਜਨਮ ਆ ਉਹਦਾ।
ਤੁਹਾਡੇ ਪਿਤਾ ਜੀ ਦਾ ਨਾਂ ਕੀ ਸੀ?
ਬਾਬਾ ਨਿਰੰਜਨ ਸਿੰਘ।
ਦਾਦੇ ਦਾ ਨਾਂ?
ਜਿਉਣ ਸਿੰਘ।
ਪੜਦਾਦੇ ਦਾ ਨਾਂ?
ਹਰੀ ਸਿੰਘ।
ਉਸ ਤੋਂ ਲੱਕੜ ਦਾਦੇ ਦਾ ਨਾਂ?
ਹੁਣ ਉਹਨੇ ਨਾਂ ਮੈਂ ਨਹੀਂ ਜਾਣਦੇ, ਹੁਣ ਤਾਂ ਕੋਈ ਪੁੱਛਦਾ ਹੀ ਨਹੀਂ। ਹੁਣ ਤਾਂ ਕੋਈ ਬਾਪ ਦਾ ਵੀ ਨਾਂ ਨਹੀਂ ਜਾਣਦਾ।
ਹਾਂ।
ਦੱਦਾ ਆਖੇ ਦੂਰ ਆ ਮੰਜ਼ਿਲ ਫਕੀਰ ਦੀ, ਜਿੱਥੇ ਫੱਕਰ ਪ੍ਰਹਲਾਦ ਦੇ ਸੁੰਨ ਤੇ ਸਮਾਧੀ ਲੱਗੀ ਆ ਸਿਵਾਂ ਦੇ ਚਰਨਾਂ 'ਚ। ਭੇਤ ਹੈ ਨਹੀਂ, ਲੋਕੀ ਸੁੱਤੇ ਆ ਕਿ ਭਗਤ ਜਾਗਦੇ। ਚਿੰਦਰ ਚੋਪੜਾ ਜੀ, ਪਹਿਲੀਆਂ ਖੁਰਾਕਾਂ ਦੇ ਵਿੱਚ ਅਸੀਂ ਜਦੋਂ ਗੱਭਰੂ ਹੁੰਦੇ ਤੇ ਅੱਧਾ ਅੱਧਾ ਕਿਲੋ ਦੇ ਤਿਲਾਂ ਦੇ ਤਲੂਣੇ ਖਾ ਲਿਆ ਕਰਦੇ ਤੇ।
ਅੱਛਾ।
ਹੁਣ ਜੇ ਤਲੂਆ ਖਾ ਲਵੇ ਇੱਕ ਵੀ ਆਦਮੀ ਤਾਂ ਨੱਠਣ ਲੱਗ ਜਾਂਦਾ, ਗਰਮੀ ਨੂੰ ਦਿਮਾਗ ਗਰਮ ਭੜਕ ਜਾਂਦਾ ਹੈ। ਫਿਰ ਜਿਹੜੇ ਮੂੰਗਫਲੀਆਂ ਜਾਂ ਗੁੜ ਖਾਇਆ ਕਰਦੇ, ਭੇਲੀ ਭੇਲੀ ਗੁੜ ਦੀ ਖਾ ਜਿਆ ਕਰਦੇ ਤੇ। ਇਹ ਇੱਕ 16 ਕਿਲੋ, 17 ਕਿਲੋ ਪੀਪੇ ਮਾ ਰਸ ਪੈਂਦਾ ਤਾਂ ਇਕੱਲਾ ਆਦਮੀ ਪੀ ਜਾਂਦਾ ਤਾ ਮੂੰਹ ਲਾ ਕੇ।
ਅੱਛਾ।
ਪੀਪੇ ਨੂੰ। ਉਹ ਖੁਰਾਕਾਂ ਤੀਆਂ, ਜਦ ਵੀ ਕਹੀ ਦਾ ਕੰਮ ਜ਼ੋਰ ਦਾ ਕੰਮ ਤਾਂ ਉਹ ਕੰਮ ਕਰਦੇ ਤੇ ਉਹ ਨਸ਼ਾ ਨਿਸ਼ਾ ਕੋਈ ਸਰੀਰ ਨੂੰ, ਕੋਈ ਸਪਰੇਅ ਨਹੀਂ ਸੀ ਹੁੰਦੀ ਪਹਿਲਾਂ। ਪਹਿਲਾਂ ਮੋਟੀਆਂ ਕਣਕਾਂ ਤੀਆਂ, ਦੇਸੀ ਗੰਨੇ ਹੁੰਦੇ ਤੇ। ਕੋਈ ਉਹ ਨਹੀਂ ਸੀ ਹੁੰਦੀ। ਜਿਹੜਿਆਂ ਨੇ ਆਉਣੇ ਬਹੁਤ ਬਾੜਾਂ ਹੁੰਦੀਆਂ ਤੀਆਂ ਕਰੀਆਂ ਹੋਈਆਂ। ਚਮਕੌਰ ਨੂੰ ਜਾਂਦੇ ਸਾਡੇ ਇੱਕ ਮਹਾਪੁਰਸ਼ ਨੇ ਫੀਮ ਲਈ ਤੀ, ਗੰਨਾ ਪੱਟ ਲਿਆ। ਬਈ ਮੈਂ ਮੂੰਹ ਮਿੱਠਾ ਕਰ ਲਵਾਂ, ਫੀਮ ਲਈ ਮਾੜੀ ਜੀ। ਉਹ ਜੱਟ ਨੇ ਜਿਹੜੇ ਨੇ ਦੋ ਭਾਈ ਤੇ ਫੌਜੀ, ਜਿਉਂ ਹਲ ਕਢਾਇਆ, ਆ ਕੇ ਘੇਰ ਲਿਆ, ਮਹਾਤਮਾ ਦੇ ਚਾਰ ਪਲੈਣੀਆਂ ਮਾਰੀਆਂ। ਉਹ ਕਹਿੰਦਾ, ਭਾਈ ਗੰਨਾ ਕਿਉਂ ਮਾਰਦੇ? ਕਹਿੰਦੇ, ਗੰਨਾ ਕਿਉਂ ਪੱਟਿਆ? ਕਹਿੰਦਾ, ਮੈਂ ਫੀਮ ਲਈ ਆ ਵੀ ਮੂੰਹ ਮਿੱਠਾ ਕਰ ਲਵਾਂ, ਗੰਨੇ ਦੇ ਪੈਸੇ ਲੈ ਲਓ। ਕਹਿੰਦੇ, ਗੰਨਾ ਲਾ ਉੱਥੇ ਹੀ।
ਅੱਛਾ।
ਉਹ ਕਹਿੰਦਾ, ਭਾਈ ਗੰਨਾ ਨਹੀਂ ਲੱਗਿਆ ਕਰਦਾ, ਜਿਹੜੀ ਚੀਜ਼ ਪੱਟ ਹੋ ਗਈ, ਟੁੱਟ ਗਈ, ਇਹ ਮੁੜ ਕੇ ਲੱਗਣੀ ਆ? ਕਹਿੰਦੇ, ਲਾ, ਨਹੀਂ ਤਾਂ ਛੱਡੇਂਗੇ, ਮਾਰ ਦੇਂਗੇ।
ਉਹ ਕਹਿੰਦਾ, ਚੰਗਾ ਨਾ ਮਾਰ ਲਓ, ਹੋਰ ਕੁੱਟ ਲਓ ਭਾਈ, ਪਰ ਪੁੱਤ ਤੁਹਾਡੀ ਜਾਇਦਾਦ ਨਹੀਂ ਲੱਗਣੀ, ਤੁਹਾਡੀ ਜੜ ਨਹੀਂ ਲੱਗਣੀ। 70 ਵਿੱਘੇ ਜ਼ਮੀਨ ਤੀ ਉਹਨਾਂ ਦੀ, ਕੋਈ ਜੜ ਨਹੀਂ ਲੱਗੀ।
ਅੱਛਾ।
ਮੁੰਡੇ ਵੀ ਹੋ ਲਏ, ਕੁੜੀਆਂ ਵੀ ਹੋ ਲੀਆਂ। ਸਰਦਾਰ ਜੀ, ਸਾਧੂ ਬੋਲੇ ਸਹਾ ਸੁਭਾਅ ਸੰਤ ਦਾ, ਬੋਲਿਆ ਬਿਰਥਾ ਨਾ ਜਾ। ਸਾਧੂ ਜੇ ਬੋਲ ਪਵੇ, ਗੋਲੀ ਦਾ ਫਾਇਰ ਖਾਲੀ ਨਿਕਲ ਜੂ, ਬੰਬ ਖਾਲੀ ਮਿਸ ਨਿਕਲ ਜੂ, ਸਾਧੂ ਦਾ ਬਚਨ ਨਹੀਂ ਖਾਲੀ ਨਿਕਲਦਾ। ਸੇਵਕ ਸੰਤਾਂ ਦੇ ਸਿੱਧੇ ਜਾਂਦੇ ਆ ਸੁਰਗਾਂ ਨੂੰ, ਦੋਜ਼ਖ ਨਰਕੀਂ ਗਿਰ ਗਿਰ ਮਰਦੇ ਉਹ ਸਾਧਾਂ ਨਾਲ ਅੜ ਕੇ। ਜਿਨ੍ਹਾਂ ਨੇ ਸੇਵਾ ਕਰ ਲਈ ਕਿਸੇ ਮੁਰਸ਼ਿਦ ਦੀ, ਬਹਿ ਗਿਆ ਚਾਰੇ ਪਦਾਰਥਾਂ ਨਾਲ ਪੱਲੇ ਭਰ ਕੇ। ਜਿਹਨੇ ਕਿਸੇ ਫੱਕਰ ਦੀ ਸੇਵਾ ਕਰ ਲਈ, ਸ਼ਿਵ ਜੀ ਮਹਾਰਾਜ ਨੇ ਚਾਰੇ ਪੱਲੇ ਭਰੇ ਹੋਏ ਆ, ਉਹਨਾਂ ਦੇ ਕੋਈ ਤੋੜਾ ਨਹੀਂ ਹੈਗਾ।
ਬਾਪੂ ਜੀ, ਪੁਰਾਣੇ ਟਾਈਮ 'ਚ ਵਿਆਹ ਜਿਹੜੇ ਹੁੰਦੇ ਸੀ, ਉਹ ਕਿੱਦਾਂ ਦੇ ਹੁੰਦੇ ਸੀ ਵਿਆਹ?
ਵਿਆਹ ਹੁੰਦੇ ਤੇ ਪੁੱਤ, ਜਿਹੜਾ ਕਰਦੇ ਤੇ ਵਿਆਹ, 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 ਵਿਆਹ ਕਰਦੇ, ਮਹੀਨਾ ਪੱਟਣਾ ਲੱਗ ਜਾਂਦੇ ਤੇ ਪਹਿਲਾਂ ਮਲਣ। ਗਾਇਆ ਕਰਦੀਆਂ ਤੀਆਂ ਜਨਾਨੀਆਂ। ਉਹ ਛੋਲਿਆਂ ਦੀਆਂ ਬੱਕਲੀਆਂ ਖਾਇਆ ਕਰਦੇ ਤੇ ਬੱਕਲੀਆਂ ਵੰਡਣੀਆਂ। ਬਹੁਤ ਧੂਮ ਧਾਮ ਗੈਲ ਖੁਸ਼ੀ ਮਨਾਉਣ ਤੇ। ਉਹ ਮਹੀਨਾ ਪਹਿਲਾਂ ਹੀ ਭੰਗੜੇ ਲੱਗ ਜਾਂਦੇ ਤੇ ਨਿਆਣੇ ਪਾਉਣ, ਫਲਾਣੇ ਦਾ ਵਿਆਹ ਦੇਖੇਂਗੇ, ਫਲਾਣੇ ਦਾ ਵਿਆਹ ਦੇਖੇਂਗੇ। ਹੁਣ ਤਾਂ ਬਾਰ ਪਰ ਵਿਆਹ ਹੁੰਦਾ, ਕੋਈ ਨਹੀਂ ਪੁੱਛਦਾ ਵੀ ਕਿਹਦਾ ਵਿਆਹ ਹੈ, ਕਿਹਦਾ ਨਹੀਂ। ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹੀਆਂ ਪੁੱਤ।
ਜੰਨਾਂ ਕਿੰਨੀ ਦੇਰ ਜਾਂਦੀਆਂ ਸੀ, ਜੰਨਾਂ ਜੁੰਨਾਂ?
ਜੰਨਾਂ ਜੁੰਨਾਂ 4 ਦਿਨ ਜੰਨ ਰਿਹਾ ਕਰਦੀ ਸੀ, ਖਾਈ ਜਾਂਦੇ ਤੇ ਰੋਟੀਆਂ ਬੈਠੀਆਂ। ਕੜ੍ਹੀ ਹੁੰਦੀ ਸੀ, ਚੌਲ ਹੁੰਦੇ ਤੇ ਸ਼ੱਕਰ ਹੁੰਦੀ ਸੀ। ਆਹ ਪੱਕੀਆਂ ਰੋਟੀਆਂ ਨਹੀਂ ਦਿੰਦੀਆਂ। ਹੁਣ ਤਾਂ ਆਪਾਂ ਲਾਗੇ ਦੇ ਜਿਹੜੇ ਚੰਗੇ ਬੜੇ ਘਰ ਤੇ ਕਾਰੋਬਾਰ ਵਾਲੇ, ਉਹ ਤਾਂ ਕਹਿੰਦੇ ਪੱਕੀ ਰੋਟੀ ਖਾਏਂਗੇ। ਪੱਕੀ ਰੋਟੀ ਕਹਿੰਦੇ ਲੱਡੂ ਜਲੇਬੀ ਨੂੰ।
ਅੱਛਾ।
ਹੁਣ ਤਾਂ 20-20 ਭਾਂਤਾਂ ਤਾਂ ਮਠਿਆਈ ਦੀਆਂ ਬਣ ਗਈਆਂ। ਹੁਣ ਤਾਂ ਜਿਹੜੀ ਖੇਲ ਆ, ਮਹਾਰਾਜ ਨੇ ਸੁਰਗ ਦਿਖਾਇਆ ਹੋਇਆ, ਜਿਹਦੇ ਕੋਲ ਨਹੀਂ ਬੰਦੇ ਤੇ ਕੋਈ ਅਮਲ ਹੈਗਾ, ਉਹ ਅੱਜ ਸੁਰਗ 'ਚ ਆ। ਜਿਹਨੇ ਜਿਹਨੇ ਤਕਾ ਲਿਆ ਪਰਾਈ ਨਾਰ ਨੂੰ, ਲੱਗ ਗਏ ਖੀਰੀ ਜਿੰਦੇ ਘਰ ਬਾਰ ਨੂੰ। ਰਾਵਣ ਨੇ ਸੀਤਾ ਰਾਮ ਦੀ ਚੁਰਾਈ ਤੀ, ਬਣੀ ਹੋਈ ਲੰਕਾ ਸੋਨੇ ਦੀ ਗਵਾਈ ਤੀ। ਮਰਵਾਇਆ ਤਾਂ ਦੈਂਤਾਂ ਦੇ ਪਰਿਵਾਰ ਨੂੰ। ਜਦੋਂ ਮਾਰਿਆ, ਹਨੂਮਾਨ ਨੇ ਰਾਮਚੰਦਰ ਜੀ ਦਾ ਕਾਜ ਸਵਾਰਿਆ ਤਾਂ ਮੁੰਦੜਾ ਦੇ ਕੇ ਰਾਮਚੰਦਰ ਜੀ ਦਾ ਸੀਤਾ ਮਾਤਾ ਨੂੰ ਆਪਣਾ ਬੇੜਾ ਪਾਰ ਕਰਿਆ ਤਾਂ ਕੱਛ ਪੁੱਤਰ ਰਾਵਣ ਦਾ ਮਾਰਿਆ, ਸ਼ੋਕ ਬਾਗ ਦੀ ਕਰੀ ਬਰਬਾਦੀ, ਸ਼ੋਕ ਬਾਗ ਦੇ ਬੂਟੇ ਪੱਟ ਕੇ ਪੁੱਠੇ ਕਰਕੇ ਟੰਗ ਖੜ੍ਹੇ ਕਰ ਦਿੱਤੇ ਤੇ। ਉਹ ਹੈਗੀਆਂ ਹਿੰਦੁਸਤਾਨ ਦੀਆਂ ਨਿਸ਼ਾਨੀਆਂ। ਜਿਹੜਾ ਭੀਮ ਨੂੰ ਵੀ ਕਹਿੰਦੇ ਆ, ਭੀਮ ਹੀ ਹੈਗਾ ਤਾਂ ਪਾਂਡਵ ਇਹੋ ਜਿਹੇ ਤੇ, ਉਹ ਭੀਮ ਦੇ ਵਿੱਚ ਵੀ ਬੰਦੇ ਆਪਣੇ ਵਰਗੇ ਹੀ ਤੇ। ਉਹ ਗੁਣ ਤੇ ਉਹਨਾਂ ਦੇ, ਉਹਦੇ ਪਾਸ ਕਰੇ ਹੋਏ ਤੇ। ਉਹ ਮਸ਼ੀਨਰੀਆਂ ਚਲਾਉਣ ਤੇ, ਜਿੱਕਣ ਹੁਣ ਮਸ਼ੀਨਰੀ ਆ, ਕੰਬਾਈਨ ਆ, ਚੱਕ ਕੇ ਉਹ ਮਾਰਦੀ ਹੈ ਦਰਖਤ ਨੂੰ ਪੱਟ ਕੇ। ਉਹ ਆਏ ਜਿਹੇ ਕੰਮ ਜਦ ਤੇ। ਜਦੋਂ ਰਾਮਚੰਦਰ ਜੀ ਅਯੁੱਧਿਆ ਮਾ ਆਏ ਆ, ਭਰਤ ਨੇ ਕਿਹਾ, ਵੀਰ ਜੀ, ਜਿਹੜਿਆਂ ਜਵਾਨਾਂ ਨੇ ਆਪਣੇ ਮਾਂ ਬਾਪ ਦਾ ਜੀਵਨ, ਆਪਣੇ ਬੱਚਿਆਂ ਦਾ ਛੱਡ ਕੇ ਤੇਰੇ ਸਰੀਰ ਕਰ ਲੰਕਾ ਜਿੱਤੀ ਆ, ਉਹਨਾਂ ਨੂੰ ਤਕਮੇ ਦੇ ਦੇ। ਉਹ ਰਾਮਚੰਦਰ ਜੀ ਨੇ, ਹਨੂਮਾਨ ਜਿਹੜੀਆਂ ਚੌਂਕੜੀਆਂ ਹੁੰਦੀਆਂ ਨੇ ਕਚਹਿਰੀ ਦੀਆਂ, ਚੌਂਕੜੀ ਪਰ ਖੜ੍ਹਾ ਆਇਆ ਗਦਾ ਲਾਈ। ਉਹਨੇ ਤਕਮੇ ਦਿੱਤੇ ਸਾਰਿਆਂ ਜਰਨੈਲਾਂ ਨੂੰ ਰਾਮਚੰਦਰ ਜੀ ਨੇ। ਜਦੋਂ ਸ਼ੰਖ ਵਜਾਇਆ ਵੀ ਪੂਰਾ ਕਰਤਾ, ਸੀਤਾ ਹੱਥ ਬੰਨ੍ਹ ਕੇ ਮੂਹਰੇ ਖੜ੍ਹ ਗਈ। ਕਹਿੰਦੀ, ਭਗਵਾਨ ਜੀ, ਤੁਸੀਂ ਭੋਗ ਪਾਤਾ? ਕਹਿੰਦਾ, ਹਾਂ, ਮੈਂ ਵੰਡ ਚੁੱਕਿਆ। ਕਹਿੰਦੀ, ਜੇ ਸੂਰਮੇ ਨੇ ਕੰਮ ਕਰਿਆ, ਉਹਨੂੰ ਕਿਆ ਦਿੱਤਾ ਤੁਸੀਂ? ਕਹਿੰਦਾ, ਕਿਹੜੇ ਸੂਰਮੇ ਨੇ ਕੰਮ ਕਰਿਆ? ਉਹਨੇ ਹਨੂਮਾਨ ਕਨੀ ਨੂੰ ਇਸ਼ਾਰਾ ਕਰਿਆ ਵੀ ਇਹਨੇ ਤਾਂ ਸੂਰਮਾ ਬੈਠਾ, ਸਭ ਤੋਂ ਜ਼ਿਆਦਾ ਇਹਨੇ ਕੰਮ ਕਰਿਆ, ਇਹਨੂੰ ਕਿਆ ਦਿੱਤਾ? ਉਸ ਰਾਮਚੰਦਰ ਜੀ ਨੇ ਹੱਥ ਮਾਰ ਕੇ ਕੋਲ ਬੁਲਾ, ਬੇਟਾ ਉਰੇ ਆ। ਉਹ ਛਾਲ ਮਾਰ ਕੇ ਮੂਹਰੇ ਆ ਗਿਆ। ਉਹਨੂੰ ਆਪਣਾ ਨੌ ਲੱਖਾ ਹਾਰ ਕੱਢਿਆ, ਉਹਦੇ ਗਲ 'ਚ ਪਾ ਦਿੱਤਾ ਹਨੂਮਾਨ ਦੇ। ਆਪਣੀ ਛਾਤੀ ਦੀ ਜੱਫੀ ਮਾ ਲਾ ਕੇ ਕਹਿੰਦਾ, ਪੁੱਤ ਜਾ, ਉੱਥੇ ਹੀ ਖੜ੍ਹ ਜਾ। ਉੱਥੇ ਜਾ ਕੇ ਜਾਂ ਹਨੂਮਾਨ ਗਿਆ, ਉਹ ਰੱਖ ਕੇ ਹਾਰ ਨੂੰ ਕੱਢ ਕੇ ਗਲ ਤੇ ਮਾਰੀ ਆ ਪੱਥਰ ਪਰ ਰੱਖ ਕੇ ਗਦਾ, ਇੱਕ ਮਣਕਾ ਭੰਨਤਾ। ਦੂਏ ਨੂੰ ਮੈਂ ਭੰਨਣ ਲੱਗਿਆ। ਸੀਤਾ ਹੱਥ ਬੰਨ੍ਹ ਕੇ ਰਾਮਚੰਦਰ ਜੀ ਨੂੰ ਕਹਿੰਦੀ, ਜੀ ਤੁਸੀਂ ਤਾਂ ਬਹੁਤ ਬੁੱਧਮਾਨ ਆ, ਭਗਵਾਨ ਦਾ ਰੂਪ ਆ, ਤੁਹਾਨੂੰ ਤਾਂ ਇਨਾਮ ਦੇਣ ਦਾ ਵੀ ਪਤਾ ਨਹੀਂ। ਕਹਿੰਦਾ, ਕਿਉਂ? ਕਹਿੰਦੀ, ਰਾਜੇ ਜਨਕ ਨੇ ਮੇਰੇ ਕੱਲੇ ਕੱਲੇ ਮਣਕੇ ਦੀ ਕੀਮਤ ਦਿੱਤੀ, ਲੱਖ ਲੱਖ ਰੁਪਈਆ ਹੈ। ਇਹਨੇ ਗਦਾ ਗਲ ਭੰਨਤਾ, ਦੂਏ ਨੂੰ ਭੰਨਣ ਲੱਗਿਆ ਹੈ। ਇਹਨੂੰ ਕਿਆ ਬਾਂਦਰ ਨੂੰ ਪਤਾ ਵੀ ਕਿਆ ਚੀਜ਼ ਹੈ ਇਹ। ਉਹ ਕਹਿੰਦਾ, ਮੈਂ ਤਾਂ ਦੇ ਚੁੱਕਿਆ। ਹੁਣ ਕਮਲੀਏ, ਜੇ ਤੂੰ ਸੱਚੀ ਆ ਤਾਂ ਉਹਨੂੰ ਵਡਿਆ ਕੇ ਪੁੱਛ ਲਈਂ, ਕੈੜਾ ਨਾ ਬੋਲ ਪਈਂ, ਤੈਨੂੰ ਨਾ ਵੀ ਭੰਨ ਬੁਰਾ ਕਰ ਦੇਵੇ। ਰਾਮਚੰਦਰ ਹਨੂਮਾਨ ਦੇ ਸਿਰ ਪਰ ਹੱਥ ਫੇਰ ਕੇ ਕਹਿੰਦੀ, ਬੇਟੇ, ਬੇਟੇ, ਕਿਆ ਦੇਖਦਾ ਇਹਨਾਂ ਚੋਂ? ਇਹ ਲੱਖ ਰੁਪਈਆ ਕੀਮਤ ਆ ਮਣਕੇ ਦੀ। ਕਹਿੰਦਾ, ਮਾਤਾ, ਮੈਂ ਤਾਂ ਕੀਮਤ ਕੰਨੀ ਨਹੀਂ ਦੇਖਦਾ, ਮੈਂ ਤਾਂ ਐਂ ਦੇਖਦਾ ਮੇਰੇ ਭਗਵਾਨ ਦਾ ਨਾਮ ਵੀ ਹੈ ਵਿੱਚ।
ਅੱਛਾ।
ਮੇਰੇ ਭਗਵਾਨ ਦਾ, ਰਾਮਚੰਦਰ ਜੀ ਦਾ ਵੀ ਨਾਮ ਹੈ। ਮੈਂ ਰਾਮ ਦਾ ਨਾਮ ਦੇਖਦਾ ਵੀ ਵਿੱਚ ਨਹੀਂ ਹੈਗਾ।